ਕੱਲ੍ਹ ਰਾਤ ਖਨੌਰੀ ਬਾਰਡਰ ਤੋਂ ਵਾਪਿਸ ਆ ਰਹੇ ਕਈ ਪੈਂਤੀ ਦੇ ਕਰੀਬ ਕਿਸਾਨ ਵੀਰ ਹਾਦਸੇ ਦਾ ਸ਼ਿਕਾਰ ਹੋ ਗਏ ਹਨ, ਜਿਨ੍ਹਾਂ ਦਾ ਹਾਲ ਜਾਣਨ ਦੇ ਲਈ ਅਕਾਲੀ ਦਲ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਹਸਪਤਾਲ ਪਹੁੰਚੇ ਹਨ। ਇਹ ਜਾਣਕਾਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਸਾਂਝੀ ਕੀਤੀ ਗਈ ਹੈ। ਮਜੀਠੀਆ ਨੇ ਕਿਹਾ, ਕਿਸਾਨਾਂ ਦੇ ਨਾਲ ਮੁਲਾਕਾਤ ਕਰ ਹਾਲ ਜਾਣਿਆ ਅਤੇ ਇਲਾਜ ਕਰ ਰਹੇ ਡਾਕਟਰਾਂ ਨਾਲ ਵੀ ਗੱਲਬਾਤ ਕੀਤੀ। ਡਾਕਟਰਾਂ ਦੇ ਕਹੇ ਅਨੁਸਾਰ ਕੁਝ ਕਿਸਾਨਾਂ ਦੇ ਅਪਾਹਜ ਹੋਣ ਦੇ ਖਤਰਾ ਹੈ। ਉੱਥੇ ਹੀ ਮਜੀਠੀਆ ਦੇ ਵੱਲੋਂ ਸੀਐਮ ਭਗਵੰਤ ਮਾਨ ਨੂੰ ਅਪੀਲ ਕਰਦੇ ਹੋਏ ਕਿਹਾ ਗਿਆ ਕਿ ਅਪਾਹਜ ਹੋ ਜਾਣ ਵਾਲੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਵੇ।
ਹਾਂਜੀ।
ਹੋ ਗਿਆ ਜੀ?
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕ ਕੋਈ ਬੱਤੀ ਪੈਂਤੀ ਜਣੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਸਾਡੇ ਕਿਸਾਨ ਜਥੇਬੰਦੀ ਦੇ ਵੀਰ ਜਿਹੜੇ ਕੱਲ ਦਿੱਲੀਓਂ ਮੁੜ ਰਹੇ ਸੀ, ਰਾਤ ਉਹਨਾਂ ਦਾ ਕਿਤੇ ਵਾਪਸ ਆਉਂਦੇ ਐਕਸੀਡੈਂਟ ਹੋਇਆ ਔਰ ਜਿਹਦੇ 'ਚ ਕੋਈ ਸੱਤ ਤੋਂ ਨੌਂ ਜੀ ਕਾਫੀ ਜ਼ਖਮੀ ਹੋਏ ਆ। ਅੱਜ ਉਹਨਾਂ ਦਾ ਪਤਾ ਲੈਣ ਵਾਸਤੇ ਅਸੀਂ ਇੱਥੇ ਹਸਪਤਾਲ ਆਏ ਸਾਂ, ਕਿਉਂਕਿ ਜਦ ਰਾਤ ਜਿਵੇਂ ਹੀ ਐਕਸੀਡੈਂਟ ਹੁੰਦਾ, ਸਾਡੇ ਸਰਪੰਚ ਸਾਹਿਬ ਜਤਿੰਦਰ ਸਿੰਘ ਨੇ, ਤਲਵੰਡੀ ਦਸੰਦਾ ਸਿੰਘ ਵਾਲਿਆਂ ਨੇ ਮੈਨੂੰ ਇਨਫੋਰਮ ਕੀਤਾ। ਅਸੀਂ ਨਾਲ ਹੀ ਹਸਪਤਾਲ 'ਚ ਫੋਨ ਕਰਕੇ ਇਹ ਤਿਆਰੀ ਰੱਖੀ ਕਿ ਜਿਵੇਂ ਇਹ ਪੇਸ਼ੈਂਟ ਇੱਥੇ ਪਹੁੰਚਣਗੇ, ਕਿਸਾਨ ਵੀਰ ਇੱਥੇ ਪਹੁੰਚਣਗੇ, ਇਹਨਾਂ ਨੂੰ ਇਮੀਡੀਏਟਲੀ ਫੌਰੀ ਤੌਰ ਤੇ ਮੈਡੀਕਲ ਏਡ ਦਿੱਤੀ ਜਾਣੀ ਚਾਹੀਦੀ। ਔਰ ਜੋ ਮੈਂ ਅੰਦਰ ਪੇਸ਼ੈਂਟਸ ਨੂੰ ਮਿਲ ਕੇ ਆਇਆ, ਦੋ ਤਿੰਨ ਦੇ ਵੈਸੇ ਜਾਨੀ ਆਊਟ ਆਫ ਡੇਂਜਰ ਨੇ, ਮਗਰ ਜ਼ਰੂਰ ਕਿਸੇ ਦੀ ਬਾਂਹ ਤੇ ਸੱਟ ਜ਼ਿਆਦਾ, ਇੱਕ ਅੱਖ ਤੇ ਸੱਟ ਜ਼ਿਆਦਾ। ਉਹਦਾ ਟ੍ਰੀਟਮੈਂਟ ਜੋ ਬੈਸਟ ਹੈ ਉਹ ਡਾਕਟਰ ਸਾਹਿਬ ਹੋਰਾਂ ਦੀ ਟੀਮ ਕਰ ਰਹੀ ਹੈ ਔਰ ਪੂਰਾ ਧਿਆਨ ਕੀਤਾ ਜਾ ਰਿਹਾ, ਪੂਰਾ ਕੇਅਰ ਕੀਤਾ ਜਾ ਰਿਹਾ। ਔਰ ਮੈਨੂੰ ਹੁਣ ਪਤਾ ਲੱਗਿਆ ਕਿ ਸਾਡੇ ਪ੍ਰਸ਼ਾਸਨ ਦੇ ਵੀ ਅਫਸਰ ਸਾਹਿਬਾਨ ਅੱਜ ਪਹੁੰਚੇ ਨੇ। ਚਲੋ ਇਹ ਵੀ ਆਪਦੀ ਜ਼ਿੰਮੇਵਾਰੀ ਨਿਭਾਉਣ। ਔਰ ਮਗਰ ਮੈਂ ਪਰਿਵਾਰਾਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਇਸ ਗੱਲ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਹੁਤ ਵਧੀਆ ਬੈਸਟ ਜੋ ਕੇਅਰ ਮਿਲ ਸਕਦੀ ਹੈ ਉਹ ਦਿੱਤੀ ਜਾ ਰਹੀ ਹੈ ਔਰ ਡਾਕਟਰ ਸਾਹਿਬ ਉਹਨਾਂ ਦੀ ਟੀਮ ਆਪ ਉਸ ਵੱਲ ਧਿਆਨ ਦੇ ਰਹੀ ਹੈ। ਔਰ ਮੇਰੀ ਅੱਜ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਬਣਦਾ ਮੁਆਵਜ਼ਾ, ਵੱਧ ਤੋਂ ਵੱਧ ਜੋ ਮਦਦ ਹੈ, ਕਿਉਂਕਿ ਕਈਆਂ ਦੀ ਸ਼ਾਇਦ ਆਰਮ ਐਂਪੂਟੇਸ਼ਨ ਦੀ ਗੱਲ ਚੱਲ ਰਹੀ ਕਿ ਬਾਂਹ ਕੱਟੀ ਜਾਊਗੀ, ਸੋ ਉਹਨਾਂ ਦੀ ਪਰਮਨੈਂਟ ਡਿਸੇਬਿਲਿਟੀ, ਪਰਮਨੈਂਟ ਹੈਂਡੀਕੈਪ ਹੋ ਜਾਣਾ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਪਰਿਵਾਰਾਂ ਨੂੰ ਨੌਕਰੀ ਔਰ ਜੋ ਬਣਦਾ ਉਹਨਾਂ ਦਾ ਮੁਆਵਜ਼ਾ ਹੈ, ਮਾਨ ਹੈ, ਉਹ ਜ਼ਰੂਰ ਦੇਣਾ ਚਾਹੀਦਾ। ਇਹ ਮੇਰੀ ਭਗਵੰਤ ਮਾਨ ਨੂੰ ਬੇਨਤੀ ਹੈ। ਔਰ ਮੈਂ ਚਾਹੂੰਗਾ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਕੇ, ਜਿਵੇਂ ਨਗਰ ਆਲੇ ਦੁਆਲੇ ਦੇ ਨਗਰ ਸਾਰੇ ਇਕੱਠੇ ਹੋਏ ਆ, ਧਿਆਨ ਦੇ ਰਹੇ ਆ, ਪੇਸ਼ੈਂਟਸ ਦਾ ਧਿਆਨ ਕਰ ਰਹੇ ਆ, ਅਸੀਂ ਸਾਰੇ ਇਸ ਗੱਲ ਤੇ ਚਿੰਤਿਤ ਆ। ਔਰ ਮੈਂ ਫੇਰ ਅਸ਼ੋਰ ਕਰਦਾ ਕਿ ਵਧੀਆ ਤੇ ਫੁੱਲ ਕੇਅਰ ਗੁਰੂ ਰਾਮਦਾਸ ਹਸਪਤਾਲ ਵੱਲੇ ਚ ਕੀਤਾ ਜਾ ਰਿਹਾ। ਔਰ ਮੇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਵੀ ਅਸ਼ੋਰ ਕੀਤਾ ਕਿ ਅਸੀਂ ਵਧੀਆ ਫੁੱਲ ਕੇਅਰ ਕਰਾਂਗੇ।
ਕੱਲ੍ਹ ਰਾਤ ਖਨੌਰੀ ਬਾਰਡਰ ਤੋਂ।